ਜੈ ਹਿੰਦ। ਮੈਂ Malkit Singh, ex army, MS academy Abohar. ਅੱਜ ਸਾਡੇ ਸਮਾਜ ਦੇ ਵਿੱਚ ਬੋਲਬਾਲਾ ਹੈ ਕਿ ਸਾਡੀ ਜਵਾਨੀ ਨਸ਼ਿਆਂ ਦੇ ਵਿੱਚ ਗਲ ਰਹੀ ਹੈ। ਇਸ ਸੰਬੰਧੀ ਜਾਗਰੂਕ ਕਰਨ ਲਈ ਸਰਕਾਰਾਂ ਤੇ ਪ੍ਰਸ਼ਾਸਨ ਬਹੁਤ ਰੈਲੀਆਂ ਵੀ ਕੱਢ ਰਹੇ ਹੈ, ਬਹੁਤ ਕੋਸ਼ਿਸ਼ਾਂ ਵੀ ਕਰ ਰਹੇ ਹੈ, ਪਰ ਮੈਂ ਆਪਦੇ ਵਿਚਾਰ ਸਾਂਝੇ ਕਰਨਾ ਚਾਹੁੰਦਾ, ਕਿਉਂਕਿ ਤਕਰੀਬਨ 2013 ਤੋਂ ਮੈਂ ਬੱਚਿਆਂ ਦੇ ਨਾਲ ਜੁੜਿਆ ਹੋਇਆ ਹੈ, ਅਕੈਡਮੀ ਖੋਲ੍ਹੀ ਹੈ, ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਰਹੇ ਹਾਂ, ਫੌਜ ਦੌਰਾਨ ਵੀ ਬੱਚਿਆਂ ਤੋਂ ਟ੍ਰੇਨਿੰਗ ਕਰਵਾਈ ਹੈ, ਭਰਤੀਆਂ ਵੀ ਕੀਤੀਆਂ। ਸੋ ਮੈਂ ਆਪਦਾ ਉਸੇ ਤਜਰਬੇ ਦੇ ਤਹਿਤ ਬੋਲਣਾ ਚਾਹੁੰਦਾ ਕਿ ਬੱਚਿਆਂ ਨੂੰ ਜੇਕਰ ਸਹੀ ਨਸ਼ਿਆਂ ਤੋਂ ਤੋੜਨਾ ਹੈ, ਜੇ ਆਪਾਂ ਉਹਨਾਂ ਦੇ ਨਸ਼ੇ ਦੀ ਚੈਨ ਖਤਮ ਕਰਨੀ ਹੈ, ਤਾਂ ਬੱਚਿਆਂ ਨੂੰ ਗਰਾਊਂਡਾਂ ਦੇ ਨਾਲ ਜੋੜਨਾ ਪਊਗਾ। ਔਰ ਬੱਚਿਆਂ ਨੂੰ ਗਰਾਊਂਡਾਂ ਤੋਂ ਤੋੜਨ ਲਈ ਸਾਡੀਆਂ ਸਰਕਾਰ ਦੀਆਂ ਜਿਹੜੀਆਂ ਭਰਤੀ ਦੀਆਂ ਨੀਤੀਆਂ ਹੈਗੀਆਂ, ਉਹ ਜ਼ਿੰਮੇਵਾਰ ਹੈ। ਬੱਚੇ ਨਹੀਂ ਇਸ ਵਿੱਚ ਗੁੰਮਰਾਹ ਹੋਏ, ਆਪਾਂ ਉਹਨਾਂ ਦੀ ਲਾਈਨ ਗਲਤ ਕਰ ਦਿੱਤੀ। ਜਿਹੜੇ ਬੱਚੇ ਗਰਾਊਂਡਾਂ ਦੇ ਵਿੱਚ ਤਿਆਰੀਆਂ ਕਰਦੇ ਸੀ, ਉਹਨਾਂ ਨੂੰ ਬੰਦ ਕਮਰੇ 'ਚ ਬੰਦ ਕਰ ਦਿੱਤਾ। ਮੈਨੂੰ ਅੱਜ ਵੀ ਯਾਦ ਹੈ, ਸਭ ਤੋਂ ਪਹਿਲਾਂ ਸ਼ੁਰੂ ਸ਼ੁਰੂ 'ਚ ਜਦੋਂ ਆਰਮੀ ਦੀ ਪਰਮਾਨੈਂਟ ਭਰਤੀ ਹੁੰਦੀ ਸੀ ਔਰ ਬੱਚਿਆਂ ਦਾ ਸਭ ਤੋਂ ਪਹਿਲਾਂ ਫਿਜ਼ੀਕਲ ਹੁੰਦਾ ਸੀ, ਔਰ ਫਿਜ਼ੀਕਲ ਦੇ ਵਿੱਚ ਵੀ ਗੁੱਡ, ਐਕਸੀਲੈਂਟ ਸੈੱਟ ਹੁੰਦੇ ਸੀ। ਮੰਨ ਲਓ 4-5 ਮਿੰਟਾਂ ਤੋਂ ਥੱਲੇ ਕੱਢ ਰਹੇ, ਉਹਦੇ ਨੰਬਰ ਜ਼ਿਆਦਾ ਲੱਗਦੇ ਸੀਗੇ, 5, 5.5 ਤੱਕ ਕੱਢ ਰਹੇ, ਉਹਦੇ ਨੰਬਰ ਘੱਟ ਲੱਗਦੇ ਸੀਗੇ। ਕਹਿਣ ਤੋਂ ਬਾਅਦ ਫਿਜ਼ੀਕਲ ਦੀ ਵੀ ਮੈਰਿਟ ਬਣਦੀ ਸੀ। ਉਹ ਤੋਂ ਬਾਅਦ ਜਿਹੜੇ ਫਿਜ਼ੀਕਲ ਨਿਕਲਦੇ ਸੀ, ਉਹ ਰਿਟਨ 'ਚ ਜਾਂਦੇ ਸੀ, ਫਿਰ ਪੇਪਰ ਦੀ ਤਿਆਰੀ ਕਰਦੇ ਸੀ। ਸੋ ਉਹਦੇ ਚਾਅ ਦੇ ਵਿੱਚ ਬੱਚੇ ਕੀ ਹੈ, ਸਵੇਰੇ 4 ਵਜੇ, ਸਵੇਰੇ ਸ਼ਾਮ ਹਰੇਕ ਪਿੰਡਾਂ ਦੇ, ਹਰੇਕ ਕਸਬੇ, ਸ਼ਹਿਰਾਂ ਦੇ ਗਰਾਊਂਡ ਭਰੇ ਹੁੰਦੇ ਸੀ, ਕਿਉਂਕਿ ਬੱਚੇ ਨੂੰ ਪਤਾ ਸੀ ਪਹਿਲਾਂ ਫਿਜ਼ੀਕਲ ਕੱਢੂੰਗਾ, ਫਿਰ ਹੀ ਰਿਟਨ ਤੇ ਜਾਊਂਗਾ। ਹਰੇਕ ਜਵਾਕ ਗਰਾਊਂਡਾਂ ਨਾਲ ਜੁੜਿਆ ਹੁੰਦਾ ਸੀ। ਉਹ ਇੰਨੀ ਵਰਜਿਸ਼ ਕਰਦੇ ਸੀ, ਇੰਨੀ ਉਹਨਾਂ ਦੀ ਪ੍ਰੈਕਟਿਸ ਸੀ ਕਿ ਉਹ ਨਸ਼ਿਆਂ ਬਾਰੇ ਸੋਚ ਵੀ ਨਹੀਂ ਸਕਦੇ ਸੀ, ਕਿਉਂਕਿ ਸਾਰਾ ਦਿਨ ਉਹ ਥੱਕੇ ਹਾਰੇ ਆਉਂਦੇ ਸੀਗੇ। ਪਰ ਜਿਵੇਂ ਹੀ ਅਗਨੀਵੀਰ ਸਕੀਮ ਆਈ, ਪੰਜਾਬ ਦੇ ਵਿੱਚ ਨੌਜਵਾਨਾਂ ਦਾ ਆਰਮੀ ਪ੍ਰਤੀ ਰੁਝਾਨ ਘਟ ਗਿਆ। ਬੱਚਿਆਂ ਨੇ ਐਸਐਸਸੀ ਤੇ ਪੰਜਾਬ ਪੁਲਿਸ ਦੀ ਲਾਈਨ ਫੜ ਲਈ। ਬੱਚੇ ਐਸਐਸਸੀ ਤੇ ਪੰਜਾਬ ਪੁਲਿਸ ਦੀ ਤਿਆਰੀ 'ਚ ਜ਼ਿਆਦਾ ਹੋਣ ਲੱਗ ਗਏ ਉਸ ਸਾਈਡ। ਪਰ ਉੱਥੇ ਸਭ ਕੁਝ ਉਲਟ ਹੈ। ਉੱਥੇ ਕੀ ਹੈ, ਜੋ ਮੈਰਿਟ ਬਣਦੀ ਹੈ, ਉਹ ਰਿਟਨ ਤੇ ਬਣਦੀ ਹੈ। ਔਰ ਐਸਐਸਸੀ ਤੇ ਪੰਜਾਬ ਪੁਲਿਸ ਦੀਆਂ ਜਿੰਨੀਆਂ ਵੀ ਭਰਤੀਆਂ ਹੋ ਰਹੀਆਂ ਹੈ, ਇਹਨਾਂ ਵਿੱਚ ਫਿਜ਼ੀਕਲ ਦੇ ਸਿਰਫ ਕਲੀਅਰ ਕਰਨਾ ਹੁੰਦਾ, ਉਹਦੇ ਨੰਬਰ ਕੋਈ ਨਹੀਂ ਲੱਗਦੇ। ਔਰ ਬੱਚਿਆਂ ਨੂੰ ਵੀ ਪਤਾ ਹੈ ਕਿ ਜੇਕਰ ਅਸੀਂ ਮੈਰਿਟ 'ਚ ਆਉਣਾ ਹੈ, ਅਸੀਂ ਸਿਲੈਕਸ਼ਨ ਹੋਣੀ ਹੈ, ਤਾਂ ਸਾਨੂੰ ਰਿਟਨ ਤੇ ਜ਼ੋਰ ਜ਼ਿਆਦਾ ਦੇਣਾ ਪੈਣਾ ਹੈ। ਸੋ ਉਹਦੇ ਕਰਕੇ ਕੀ ਹੈ, ਬੱਚੇ ਗਰਾਊਂਡ ਤੋਂ ਟੁੱਟ ਕੇ ਬੰਦ ਕਮਰਿਆਂ 'ਚ ਜਾ ਕੇ ਬਹਿ ਕੇ ਕਿਤਾਬਾਂ ਤੇ ਪੜ੍ਹੀ ਜਾਂਦੇ ਆ, ਮੋਬਾਈਲਾਂ 'ਤੇ ਵਿਚਾਰੇ ਆਪਦਾ ਲੱਗੇ ਪਏ ਆ, ਕਿਉਂਕਿ ਬੱਚੇ ਮੈਰਿਟ 'ਚ ਆਉਣਾ ਚਾਹੁੰਦੇ ਆ, ਉਹਨਾਂ ਨੂੰ ਫਿਜ਼ੀਕਲ ਦੀ ਤਰਜੀਹ ਨਹੀਂ ਹੈਗੀ। ਮੈਂ ਇਹ ਨਹੀਂ ਕਹਿੰਦਾ ਰਿਟਨ ਨਹੀਂ ਹੋਣਾ ਚਾਹੀਦਾ, ਰਿਟਨ ਵੀ ਜ਼ਰੂਰੀ ਹੈ, ਪਰੰਤੂ ਕਾਰਨ ਆ ਵੀ ਜਿਵੇਂ ਕਾਂਸਟੇਬਲ ਜਾਂ ਸਿਪਾਹੀ ਰੈਂਕ ਤੇ ਜਾਂ ਹੈੱਡ ਕਾਂਸਟੇਬਲ ਲੈਵਲ ਦੀ ਜਿਹੜੀਆਂ ਵੀ ਵੈਕੈਂਸੀਆਂ ਹੈਗੀਆਂ ਹੈ, ਇਹਦੇ ਵਿੱਚ ਇੰਨਾ ਰਿਟਨ ਜਿੰਨਾ ਲੈ ਰਿਹਾ, ਇੰਨਾ ਜ਼ਰੂਰੀ ਨਹੀਂ ਹੈਗਾ। ਇਹਦੇ ਨਾਲ ਫਿਜ਼ੀਕਲ ਨੂੰ ਜ਼ਰੂਰ ਕਰ ਲੈਣ, ਕਿਉਂਕਿ ਜੇ ਬੱਚੇ ਰਿਟਨ ਦੇ, ਕਈ ਬੱਚੇ ਇਹੋ ਜਿਹੇ ਆ ਜਿਨ੍ਹਾਂ ਦਾ ਫਿਜ਼ੀਕਲ ਬਹੁਤ ਸਟਰੋਂਗ ਹੈ, ਅੱਜ ਵੀ ਗਰਾਊਂਡਾਂ 'ਚ ਤੁਰੇ ਫਿਰਦੇ, ਕਿਉਂਕਿ ਰਿਟਨ 'ਚ ਵਿਚਾਰੇ ਨਹੀਂ ਕਲੀਅਰ ਕਰ ਪਾਉਂਦੇ। ਸੋ ਐਸ ਕਰਕੇ ਹੁਣ ਬੱਚਿਆਂ ਦਾ ਅੱਜ ਦੀ ਤਰੀਕ ਦਾ, ਕਿਉਂਕਿ ਬੱਚਿਆਂ ਦੇ ਵਿੱਚ ਹੀ ਰਹਿੰਦੇ ਆ, ਬੱਚਿਆਂ ਨੂੰ ਬਹੁਤ ਬਰੀਕੀ ਤੱਕ ਬਹੁਤ ਨੇੜਿਓਂ ਦੇਖਿਆ। ਅੱਜ ਦੀ ਤਰੀਕ 'ਚ ਬੱਚਿਆਂ ਦਾ ਇਹ ਸੋਚ ਹੈਗੀ ਆ ਵੀ ਪਹਿਲਾਂ ਰਿਟਨ ਤੇ ਜ਼ੋਰ ਦਿਓ, ਰਿਟਨ ਨੂੰ ਕਲੀਅਰ ਕਰੋ, ਉਹ ਤੋਂ ਬਾਅਦ ਫਿਜ਼ੀਕਲ ਬਾਰੇ ਦੇਖਾਂਗੇ ਕੀ ਬਣਦਾ। ਸੋ ਮੇਰੀ ਇਹੀ ਬੇਨਤੀ ਹੈ ਪ੍ਰਸ਼ਾਸਨ ਅੱਗੇ, ਭਰਤੀ ਸੈੱਲ ਦੇ ਜੋ ਵੀ ਇੰਚਾਰਜ ਹੈ, ਜੋ ਵੀ ਭਰਤੀ ਕਰ ਰਹੇ ਉਹਨਾਂ ਅੱਗੇ ਕਿ ਕਿਰਪਾ ਕਰਕੇ ਰਿਟਨ ਦੇ ਨਾਲ ਨਾਲ ਤੁਸੀਂ ਫਿਜ਼ੀਕਲ ਦੇ ਵੀ ਨੰਬਰ ਜ਼ਰੂਰੀ ਕਰ ਦਿਓ, ਨਹੀਂ ਤਾਂ ਮੈਰਿਟ ਰਿਟਨ ਦੀ ਘਟ ਜਾਊਗੀ। ਫਿਜ਼ੀਕਲ ਦੇ ਵਿੱਚ ਬੱਚੇ ਵੀ ਤੁਹਾਨੂੰ ਵਧੀਆ ਮਿਲਣਗੇ, ਚੰਗੇ ਸਟੈਮਿਨਾ ਵਾਲੇ ਮਿਲਣਗੇ ਤੇ ਨਾਲੇ ਬੱਚਿਆਂ ਨੂੰ ਵੀ ਸੌਖਾ ਹੋ ਜਾਊਗਾ, ਕਿਉਂਕਿ ਇਕੱਲੇ ਰਿਟਨ ਦੇ ਨਾਲ ਨਾਲ ਬੱਚੇ ਪੜ੍ਹਾਈ ਦੇ ਨਾਲ ਨਾਲ ਗਰਾਊਂਡ 'ਚ ਵੀ ਜੁੜਨ ਲੱਗ ਜਾਣਗੇ। ਜਿਹੜਾ ਬੱਚਾ ਹੁਣ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੜ੍ਹੀ ਜਾਂਦਾ, ਸਾਰਾ ਦਿਨ ਪੜ੍ਹਿਆ ਜਾਂਦਾ, ਪੜ੍ਹਾਈ ਤੇ ਕਰੀ ਜਾਂਦਾ, ਉਹਦੀ ਕੋਈ ਫਿਜ਼ੀਕਲ ਐਕਟੀਵਿਟੀ ਨਹੀਂ ਹੈ, ਫੋਨ ਤੇ ਲੱਗਿਆ ਵਿਚਾਰਾ, ਕਲਾਸਾਂ ਲਾ ਰਿਹਾ, ਦਿਨ ਰਾਤ ਪੜ੍ਹੀ ਜਾਂਦਾ, ਤੇ ਉਹਦਾ ਦਿਮਾਗ ਤਾਂ ਥੱਕੂਗਾ ਥੱਕੂਗਾ। ਸੋ ਬੱਚਿਆਂ ਨੂੰ ਜੇ ਆਪਾਂ ਉਸ ਡਿਪਰੈਸ਼ਨ ਚੋਂ ਕੱਢਣਾ ਹੈ ਤਾਂ ਆਪਾਂ ਫਿਜ਼ੀਕਲ ਦੇ ਨੰਬਰ ਸਟਾਰਟ ਕਰੀਏ, ਕਿਉਂਕਿ ਜੇ ਫਿਜ਼ੀਕਲ ਤੇ ਰਿਟਨ ਦੋਵਾਂ ਦੀ ਮੈਰਿਟ ਬਣੇ ਤਾਂ ਬਹੁਤ ਵਧੀਆ ਭਰਤੀ ਹੋਇਆ ਕਰਨਗੀਆਂ। ਇਹ ਵੀ ਕਿਸੇ ਵੀਡੀਓ ਦੇ ਵਿੱਚ ਇਹ ਨਹੀਂ ਕਿਹਾ ਵੀ ਵੀਡੀਓ ਸ਼ੇਅਰ ਕਰੋ, ਪਰੰਤੂ ਅੱਜ ਮੈਂ ਸਾਰਿਆਂ ਦੇ ਅੱਗੇ ਬੇਨਤੀ ਕਰਦਾ ਕਿ ਮੇਰੇ ਨਾਲ ਨਾਲ ਤੁਹਾਡਾ ਵੀ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਜੇਕਰ ਆਪਾਂ ਆਪਦੇ ਨੌਜਵਾਨ, ਆਪਦੇ ਬੱਚਿਆਂ ਦਾ ਭਵਿੱਖ ਸੰਭਾਲਣਾ ਹੈ ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਇੰਨੀ ਸ਼ੇਅਰ ਕਰੋ, ਇਹ ਦੇਸ਼ ਦੇ ਮੁੱਖ ਮੰਤਰੀ, ਪ੍ਰਧਾਨ ਮੰਤਰੀ ਜਾਂ ਉੱਚ ਅਧਿਕਾਰੀਆਂ ਤੱਕ ਪਹੁੰਚੇ ਔਰ ਇਸ ਸੰਬੰਧੀ ਵਿਚਾਰ ਕੀਤਾ ਜਾਵੇ। ਜੈ ਹਿੰਦ।